ਅੱਜ ਅਸੀਂ ਤੁਹਾਡੇ ਨਾਲ ਇੱਕ ਕਥਾ ਸਾਂਝ ਕਰਨ ਜਾ ਰਹੇ ਹਾਂ, ਜਿਸ ਵਿੱਚ ਸੰਤ ਜੀ ਅਕਸਰ ਕਹਿੰਦੇ ਹੁੰਦੇ ਸੀ ਕਿ ਜਿਹੜਾ ਗਿਆਰਾਂ ਰੁਪਏ ਜਾਂ ਇੱਕੀ ਰੁਪਏ ਦਾ ਮੱਥਾ ਟੇਕਦਾ ਹੈ, ਉਹ ਜ਼ਿੰਦਗੀ ਵਿੱਚ ਤਰ ਜਾਂਦਾ ਹੈ। ਸਾਧ ਸੰਗਤ ਜੀਓ, ਇਸ ਕਥਾ ਬਾਰੇ ਅੱਜ ਆਪਾਂ ਤੁਹਾਨੂੰ ਸੰਤਾਂ ਦੇ ਜੋ ਗੁਪਤ ਬਚਨ ਨੇ, ਉਹ ਤੁਹਾਡੇ ਨਾਲ ਸਾਂਝ ਕਰਾਂਗੇ। ਜੇ ਵੀਡੀਓ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਕਿ ਆਪਣੇ ਭੈਣ ਭਰਾਵਾਂ, ਦੋਸਤਾਂ, ਮਿੱਤਰਾਂ ਨੂੰ ਵੀ ਇਹ ਭਲੇ ਦੀਆਂ ਗੱਲਾਂ ਪਤਾ ਲੱਗਣ। ਤੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਹਾਜ਼ਰੀ ਲਗਾਉਣਾ ਜੀ, ਤਾਂ ਜੋ ਬਾਬਾ ਜੀ ਦੀ ਮਿਹਰ ਭਰਿਆ ਹੱਥ ਆਪ ਜੀ ਦੇ ਸਿਰ ਉੱਪਰ ਹਮੇਸ਼ਾ ਬਣਿਆ ਰਵੇ। ਅੱਜ ਅਸੀਂ ਤੁਹਾਡੇ ਨਾਲ ਸਾਰੀਆਂ ਬੇਨਤੀਆਂ ਸਾਂਝੀਆਂ ਕਰਾਂਗੇ ਜੀ, ਤਾਂ ਜੋ ਬਾਬਾ ਜੀ ਦੇ ਬਚਨ ਹੋਰ ਵੀ ਸੰਗਤਾਂ ਤੱਕ ਪਹੁੰਚ ਸਕਣ। ਗੁਰੂ ਰੂਪ ਸਾਜੀ ਨਿਵਾਜੀ ਸਾਧ ਸੰਗਤ ਜੀਓ, ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਸੰਗਤਾਂ ਨੂੰ ਜਦੋਂ ਬਚਨ ਕਰਦੇ ਸੀ ਤਾਂ ਉਹ ਕਹਿੰਦੇ ਹੁੰਦੇ ਸੀ, ਭਾਈ ਜਿਹੜਾ ਗੁਰੂ ਲਈ ਦਸਵੰਧ ਕੱਢੇਗਾ, ਜਿਹੜਾ ਆਪਣੇ ਗੁਰੂ ਲਈ ਦਸਵੰਧ ਕੱਢਦਾ ਹੈ, ਉਹ ਹਮੇਸ਼ਾ ਹੀ ਸੁਖੀ ਰਹਿੰਦਾ ਹੈ, ਉਹ ਹਮੇਸ਼ਾ ਖੁਸ਼ ਰਹਿੰਦਾ ਹੈ। ਬਾਬਾ ਨੰਦ ਸਿੰਘ ਜੀ ਕਲੇਰਾਂ ਵਾਲੇ ਜੀ ਇਹ ਬਚਨ ਕਰਦੇ ਸਨ ਕਿ ਗੁਰਮੁਖ ਪਿਆਰਿਓ, ਕਿ ਜਿਹੜਾ ਮਾੜੇ ਤੋਂ ਮਾੜੇ ਸਮੇਂ ਵਿੱਚ ਵੀ, ਔਖੇ ਤੋਂ ਔਖੇ ਸਮੇਂ ਦੇ ਵਿੱਚ ਵੀ ਆਪਣੀ ਮਹੀਨੇ ਦੀ ਕਮਾਈ ਵਿੱਚੋਂ ਦਸਵੰਧ ਕੱਢਣਾ ਨਹੀਂ ਭੁੱਲਦਾ, ਉਸ ਨੂੰ ਬਹੁਤ ਹੀ ਭਾਗ ਲੱਗਦੇ ਹਨ ਅਤੇ ਉਸ ਉੱਤੇ ਮਾੜਾ ਸਮਾਂ ਕਦੇ ਵੀ ਨਹੀਂ ਆਉਂਦਾ। ਜਦੋਂ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਦੇ ਹਾਂ ਤਾਂ ਅਸੀਂ ਆਪਣੀ ਸਮਰੱਥਾ ਦੇ ਅਨੁਸਾਰ ਸ਼ਰਧਾ ਭਾਵਨਾ ਦੇ ਨਾਲ ਗਿਆਰਾਂ ਜਾਂ ਇੱਕੀ ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਜ਼ਰੂਰ ਕਰਾਇਆ ਕਰੋ ਅਤੇ ਗਿਆਰਾਂ ਜਾਂ ਇੱਕੀ ਰੁਪਏ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਵੀ ਜ਼ਰੂਰ ਟੇਕਿਆ ਕਰੋ। ਗੁਰਮੁਖ ਪਿਆਰਿਓ, ਇਹ ਬਹੁਤ ਵੱਡੀ ਭਾਵਨਾ ਹੈ। ਗਿਆਰਾਂ ਜਾਂ ਇੱਕੀ ਰੁਪਏ ਹਰ ਕਿਸੇ ਕੋਲ ਹੁੰਦੇ ਨੇ। ਸਾਧ ਸੰਗਤ ਜੀ, ਗੱਲ ਹੁੰਦੀ ਸਾਰੀ ਭਾਵਨਾ ਦੀ ਹੈ, ਇੱਥੇ ਗੱਲ ਪੈਸਿਆਂ ਦੀ ਨਹੀਂ ਹੈ। ਇੱਥੇ ਬਹੁਤ ਸਾਰੀ ਦੁਨੀਆ ਦੇ ਵਿੱਚ ਜਿਹੜੇ ਕਈ ਲੋਕ ਹਨ ਜੋ ਗਿਆਰਾਂ ਸੌ ਜਾਂ ਇੱਕੀ ਹਜ਼ਾਰ ਦੀ ਸੇਵਾ ਵੀ ਚੜਾਉਂਦੇ ਹਨ, ਪਰ ਉਹਨਾਂ ਦੇ ਅੰਦਰ ਭਾਵਨਾ ਨਹੀਂ ਹੁੰਦੀ। ਸਾਧ ਸੰਗਤ ਜੀ, ਗੱਲ ਸਾਰੀ ਹੈ ਵਿਸ਼ਵਾਸ ਤੇ ਭਰੋਸੇ ਦੀ ਤੇ ਸ਼ਰਧਾ ਦੀ।
ਸਾਧ ਸੰਗਤ ਜੀ, ਸ਼ਰਧਾ ਤੇ ਭਾਵਨਾ ਤੇ ਸੱਚੇ ਦਿਲ ਦੇ ਨਾਲ ਕਈ ਮੱਥਾ ਟੇਕਦੇ ਹਨ ਤੇ ਕਈ ਉਸੇ ਤਰ੍ਹਾਂ ਹੀ ਮੱਥਾ ਟੇਕ ਦਿੰਦੇ ਹਨ। ਜਦੋਂ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਣਾ ਹੈ ਤਾਂ ਸਾਨੂੰ ਚਾਹੀਦਾ ਹੈ, ਮਹਾਂਪੁਰਖ ਜੀ ਬਚਨ ਕਰਦੇ ਨੇ ਕਿ ਭਾਈ ਗੁਰੂ ਮਹਾਰਾਜ ਜੀ ਅੱਗੇ ਜਦੋਂ ਤੁਸੀਂ ਮੱਥਾ ਟੇਕਦੇ ਹੋ ਤਾਂ ਅਰਦਾਸ ਕਰਿਆ ਕਰੋ, ਮਹਾਰਾਜ ਜੀ ਮੈਨੂੰ ਨਾਮ ਬਾਣੀ ਦੀ ਦਾਤ ਦਿਓ, ਭਰੋਸੇ ਦੀ ਦਾਤ ਬਖਸ਼ੋ, ਆਪ ਜੀ ਕਿਰਪਾ ਰੱਖਿਓ, ਰਹਿਮਤ ਬਖਸ਼ਿਸ਼ਾਂ ਕਰੋ, ਮੇਰੇ ਸਾਰੇ ਦੁੱਖੜੇ ਦੂਰ ਕਰੋ ਅਤੇ ਮੈਨੂੰ ਕਿਸੇ ਵੀ ਚੀਜ਼ ਦੀ ਘਾਟ ਨਾ ਆਵੇ। ਸਤਿਗੁਰੂ ਜੀ, ਤੁਸੀਂ ਦਰ ਆਈਆਂ ਸਾਰੀਆਂ ਸੰਗਤਾਂ ਦੀ ਲਾਜ ਰੱਖਣੀ ਹੈ। ਐਸੇ ਤਰ੍ਹਾਂ ਸਾਧ ਸੰਗਤ ਜੀ, ਮਹਾਂਪੁਰਖ ਬਚਨ ਕਰਿਆ ਕਰਦੇ ਨੇ ਕਿ ਜੋ ਸਤਿਗੁਰੂ ਕੋਲੋਂ ਮੂੰਹ ਫੇਰ ਲੈਂਦਾ ਹੈ, ਉਸ ਨੂੰ ਕਿਤੇ ਵੀ ਜਗ੍ਹਾ ਨਹੀਂ ਮਿਲਦੀ। ਮਹਾਂਪੁਰਸ਼ ਜਦੋਂ ਅਕਸਰ ਬਚਨ ਕਰਿਆ ਕਰਦੇ ਸਨ ਤੇ ਸਭ ਦੀ ਰੂਹ ਖੁਸ਼ ਹੋ ਜਾਂਦੀ ਸੀ। ਇਸ ਲਈ ਸਾਧ ਸੰਗਤ ਜੀਓ, ਜੇ ਅਸੀਂ ਮੱਥਾ ਸ਼ਰਧਾ ਭਾਵਨਾ ਨਾਲ, ਦਿਲ ਨਾਲ, ਸੱਚੇ ਮਨ ਨਾਲ ਟੇਕੀਏ, ਸਾਡੀਆਂ ਕੀਤੀਆਂ ਹੋਈਆਂ ਗੁਰੂ ਮਹਾਰਾਜ ਜੀ ਅੱਗੇ ਸਾਰੀਆਂ ਅਰਦਾਸਾਂ ਪ੍ਰਵਾਨ ਹੁੰਦੀਆਂ ਹਨ ਅਤੇ ਗੁਰੂ ਮਹਾਰਾਜ ਸਾਡੇ ਤੇ ਬਹੁਤ ਖੁਸ਼ ਹੋ ਜਾਂਦੇ ਹਨ। ਇਸ ਲਈ ਸਾਧ ਸੰਗਤ ਜੀਓ, ਸ਼ਰਧਾ ਭਾਵਨਾ ਮਨ ਵਿੱਚ ਰੱਖ ਕੇ ਜਦੋਂ ਅਸੀਂ ਮੱਥਾ ਟੇਕਣਾ ਹੈ, ਗਿਆਰਾਂ ਜਾਂ ਇੱਕੀ ਰੁਪਏ ਦਾ ਮੱਥਾ ਟੇਕਣਾ ਹੈ। ਅਸੀਂ ਸਾਧ ਸੰਗਤ ਜੀਓ ਸਾਰੇ ਰਲ ਕੇ ਮਹਾਂਪੁਰਖਾਂ ਦੇ ਇਹਨਾਂ ਬਚਨਾਂ ਨੂੰ ਪ੍ਰਵਾਨ ਕਰੀਏ, ਉਹਨਾਂ ਤੇ ਚੱਲੀਏ ਤੇ ਸਾਰੀਆਂ ਖੁਸ਼ੀਆਂ ਹਾਸਲ ਕਰੀਏ। ਹੁਣ ਰਲ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।